ਨਮਸਕਾਰ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਮੌਸਮ ਜਿਹੜਾ ਹੈ ਉਹ ਸੁਹਾਨਾ ਹੋ ਗਿਆ ਹੈ ਔਰ ਪਿਛਲੇ ਜੇ ਆਪਾਂ ਦੋ ਕੁ ਮਹੀਨਿਆਂ ਦੀ ਗੱਲ ਕਰੀਏ ਤਾਂ ਗਰਮੀ ਨਾਲ ਬੇਹਾਲ ਸੀ ਸਾਰਾ ਸਿਸਟਮ। ਆਪਾਂ ਜੇ ਆਪਣੀ ਸਟੇਟ ਤੋਂ ਇਲਾਵਾ ਦੂਜੀਆਂ ਸਟੇਟਸ ਦੀ ਵੀ ਗੱਲ ਕਰੀਏ, ਉੱਥੇ ਵੀ ਜਿਹੜੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਸੀ ਗਰਮੀ ਕਰਕੇ, ਬੜਾ ਨੁਕਸਾਨ ਵੀ ਜਿਹੜਾ ਗਰਮੀ ਕਰਕੇ ਹੋਇਆ। ਲੇਕਿਨ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ ਕਿ ਅੱਜ ਅਸੀਂ ਬਾਰਾਦਰੀ ਗਾਰਡਨ ਪਹੁੰਚੇ ਹਾਂ, ਤੁਸੀਂ ਦੇਖੋ ਮੌਸਮ ਕਿੰਨਾ ਸੁਹਾਨਾ ਹੈ ਔਰ ਇੱਥੇ ਹਲਕਾ ਹਲਕਾ ਜਿਹੜਾ ਮੀਂਹ ਪੈ ਰਿਹਾ, ਬਹੁਤ ਤੇਜ਼ ਨਹੀਂ ਹੈ। ਔਰ ਜਿਹੜੇ ਪੇੜ ਨੇ ਉਹ ਵੀ ਕਿਤੇ ਨਾ ਕਿਤੇ ਜੇ ਉਹਨਾਂ ਦੇ ਪੱਤਿਆਂ ਵੱਲ ਧਿਆਨ ਨਾਲ ਦੇਖੀਏ ਨਾ, ਐਂ ਲੱਗਦਾ ਵੀ ਉਹ ਵੀ ਬੜੇ ਖੁਸ਼ ਨੇ ਕਿਤੇ ਨਾ ਕਿਤੇ ਕਿ ਸਾਨੂੰ ਜਿਹੜਾ ਹੈ ਗਰਮੀ ਤੋਂ ਰਾਹਤ ਮਿਲੀ, ਕਿਉਂਕਿ ਜੜ੍ਹਾਂ ਨੂੰ ਪਾਣੀ ਜਾ ਰਿਹਾ, ਇੱਕ ਤਰ੍ਹਾਂ ਬੂਟਿਆਂ ਨੂੰ ਵੀ ਪਾਣੀ ਲੱਗ ਰਿਹਾ, ਜਿਹੜੇ ਪਸ਼ੂ ਨੇ, ਪੰਛੀ ਨੇ, ਇਨਸਾਨ ਨੇ, ਸਾਰੇ ਹੀ ਖੁਸ਼ ਨੇ। ਔਰ ਖਾਸ ਤੌਰ ਤੇ ਅੱਜ ਮੈਂ ਭਾਰਤੀ ਜੀ ਨੂੰ ਇੱਥੇ ਸੱਦਿਆ ਹੋਇਆ ਔਰ ਅੱਜ ਇਸ ਮੌਕੇ ਤੇ ਭਾਰਤੀ ਜੀ, ਅਨਿਲ ਭਾਰਤੀ ਜੀ ਮੇਰੇ ਨਾਲ ਮੌਜੂਦ ਨੇ। ਔਰ ਜਦੋਂ ਵੀ ਅਸੀਂ ਬੇਨਤੀ ਕਰਦੇ ਹਾਂ, ਹਮੇਸ਼ਾ ਇਹ ਜਿਹੜਾ ਸਾਡੀ ਜਿਹੜੀ ਬੇਨਤੀ ਨੂੰ ਮੰਨ ਕੇ ਆਪਣੇ ਕੀਮਤੀ ਸਮੇਂ ਚੋਂ ਕੁਝ ਸਮਾਂ ਜਿਹੜਾ ਹੈ ਉਹ ਜ਼ਰੂਰ ਕੱਢ ਕੇ ਆਉਂਦੇ ਨੇ। ਔਰ ਬਹੁਤ ਸਾਰੇ ਬੜੇ ਪਿਆਰੇ ਪਿਆਰੇ ਵੀਡੀਓਜ਼ ਪਿੱਛੇ ਜੇ ਤੁਸੀਂ ਇਹਨਾਂ ਦੇ ਦੇਖੇ ਨੇ। ਭਾਰਤੀ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਰਾਜੇਸ਼ਪੁਰੀ ਜੀ ਤੁਹਾਡਾ ਬਹੁਤ ਧੰਨਵਾਦੀ ਹਾਂ। ਕਾਰਨ ਕੀ ਹੈ ਕਿ ਦੇਖੋ, ਅੱਜ ਮੀਂਹ ਪੈ ਰਿਹਾ,
ਹੂੰ
ਉਹਦੇ ਬਾਵਜੂਦ ਵੀ ਅੱਜ ਤੁਸੀਂ ਆਏ ਹੋ।
ਜੀ।
ਤੁਹਾਡਾ ਐਕਸੀਡੈਂਟ ਹੋ ਚੁੱਕਿਆ, ਤੁਹਾਡੇ ਬਾਂਹ ਟੁੱਟ ਚੁੱਕੀ ਹੈ, ਬਾਂਹ ਤੇ ਇਸ ਟਾਈਮ ਵੀ ਪਲਸਤਰ ਲੱਗਿਆ ਹੋਇਆ, ਉਹਦੇ ਬਾਵਜੂਦ ਵੀ ਤੁਸੀਂ ਲੋਕ ਭਲਾਈ ਦੇ ਵਿਸ਼ੇ ਨੂੰ ਲੈ ਕੇ ਫੇਰ ਮੇਰੇ ਨਾਲ ਚਰਚਾ ਦੇ ਉੱਤੇ ਆਏ ਹੋ।
<laughs>
ਤਾਂ ਮੈਂ ਤਾਂ ਸੈਲੂਟ ਕਰਦਾ ਤੁਹਾਡੀ ਇਸ ਭਾਵਨਾ ਨਾਲ ਕਿ ਵੀ ਵਰਨਾ ਬੰਦਾ ਜਿਹੜਾ ਹੈਗਾ ਨਾ, ਬੜੇ ਆਰਾਮ ਦੇ ਨਾਲ ਘਰ ਮਸਤੀ ਮਾਰ ਸਕਦਾ ਔਰ ਉਹਦੇ ਕੋਲ ਬਹਾਨਾ ਹੁੰਦਾ ਕਿ ਮੇਰੇ ਤਾਂ ਸੱਟ ਲੱਗੀ ਹੋਈ ਹੈ, ਅੱਜ ਤਾਂ ਮੀਂਹ ਪੈ ਰਿਹਾ, ਅੱਜ ਤਾਂ ਆਪਾਂ ਕੁਝ ਕਰ ਨਹੀਂ ਸਕਦੇ।
ਹੂੰ
ਪਰ ਕਿਉਂਕਿ ਤੁਸੀਂ ਲੋਕ ਹਿੱਤ ਦੇ ਵਿਸ਼ੇ ਨੂੰ ਲੈ ਕੇ ਆਏ ਹੋਏ ਹੋ, ਤਾਂ ਇਸ ਕਰਕੇ ਮੈਂ ਤੁਹਾਡਾ ਜਿਹੜਾ ਹੈਗਾ ਉਹ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਖੈਰ, ਭਾਰਤੀ ਜੀ ਨੇ ਕੁਝ ਜ਼ਿਆਦਾ ਹੀ ਗੱਲਾਂ ਕਰਤੀਆਂ। ਖੈਰ, ਦੋ ਕੁ ਮਹੀਨੇ ਪਹਿਲਾਂ ਕੁਝ ਥੋੜਾ ਜਿਹਾ ਹੋ ਗਿਆ ਸੀਗਾ ਔਰ ਫ੍ਰੈਕਚਰ ਵੀ ਹੈ। ਖੈਰ, show must go on, show must go on, ਕੰਮ ਹੁੰਦਾ ਰਹਿਣਾ ਚਾਹੀਦਾ।
ਹਾਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਇਹ ਇਹ ਚੀਜ਼ਾਂ ਨੇ ਜਿਹੜੀਆਂ ਉਹ ਉਹ ਆਪਣੇ ਨਾਲ ਜਿਹੜੀਆਂ ਚੱਲਦੀਆਂ ਨੇ। ਭਾਰਤੀ ਜੀ, ਆਪਾਂ ਨਾ ਬੜੇ ਸਬਜੈਕਟਸ ਤੇ ਪਹਿਲਾਂ ਵੀ ਗੱਲ ਕੀਤੀ ਹੈ, ਲੇਕਿਨ ਕਿਤੇ ਨਾ ਕਿਤੇ ਤੁਸੀਂ ਇਹ ਦੇਖੋ ਵੀ ਮਨ ਨੂੰ ਚਿੰਤਾ ਸਤਾਉਂਦੀ ਹੈ, ਚਾਹੇ ਉਹ ਪਰਿਆਵਰਨ ਦੀ ਗੱਲ ਕਰੀਏ, ਚਾਹੇ ਜ਼ਮੀਨ ਹੇਠਲੇ ਆਪਾਂ ਪਾਣੀ ਦੀ ਗੱਲ ਕਰੀਏ, ਰੇਹਾਂ ਪਾਈ ਜਾਂਦੇ ਹਾਂ ਆਪਾਂ, ਆਪਣੀ ਧਰਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਜ਼ਹਿਰੀਲੀ ਹੋ ਗਈ ਹੈ।
ਹੂੰ
ਆਉਣ ਵਾਲਾ ਜਿਹੜਾ ਸਮਾਂ ਹੈ, ਅੱਜ ਤੋਂ ਵੀਹ ਸਾਲ ਬਾਅਦ, ਪੰਜਾਹ ਸਾਲ ਬਾਅਦ, ਉਹ ਕੈਸਾ ਹੋਏਗਾ?
ਹੂੰ
ਇਹ ਚੀਜ਼ ਦੇਖਣ ਵਾਲੀ ਹੈ ਨਾ।
ਸੋਚ ਸੋਚ ਕੇ ਰੌਂਗਟੇ ਖੜੇ ਹੋ ਜਾਂਦੇ ਆ ਪੁਰੀ ਸਾਹਿਬ ਕਿ ਅਸੀਂ ਜਿਹੜਾ ਹੈਗਾ ਆਪਣੀ ਧਰਤੀ ਮਾਂ ਨੂੰ ਇਸ ਹੱਦ ਤੱਕ ਜਿਹੜਾ ਹੈਗਾ ਉਹ ਵਾਤਾਵਰਨ ਨੂੰ, ਪਰਿਆਵਰਨ ਨੂੰ, ਧਰਤੀ ਨੂੰ, ਭੂਮੀ ਨੂੰ ਇੰਨਾ ਦੂਸ਼ਿਤ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਦੇ ਮਾਫ ਨਹੀਂ ਕਰਨਗੀਆਂ।
ਜੀ ਹਾਂ ਹੂੰ ਨਹੀਂ ਭਾਰਤੀ ਜੀ, ਗੱਲ ਇਹ ਹੈ, ਇਹਦੇ ਨਾਲ ਨਾਲ ਹੋਰ ਵੀ ਚੀਜ਼ਾਂ ਨੇ। ਤੁਸੀਂ ਇਹ ਦੇਖੋ, ਇੱਕ ਸਮਾਂ ਸੀਗਾ ਜਦੋਂ ਤੁਸੀਂ ਖਾਸ ਤੌਰ ਤੇ ਕਿਹਾ ਕਿ ਅਬੁਲ ਕਲਾਮ ਸਾਹਿਬ ਜਿਹੜੇ ਸਾਡੇ ਰਾਸ਼ਟਰਪਤੀ ਸਾਹਿਬ ਸੀਗੇ, ਤੁਸੀਂ ਉਹਨਾਂ ਨੂੰ ਲੈਟਰ ਭੇਜੀ, ਤੁਹਾਡੇ ਵਰਗੇ ਹੋਰ ਜਿਹੜੇ ਟੀਚਰਸ ਨੇ, ਜਿਹੜੇ ਸਮਾਜ ਨਾਲ ਜੁੜੇ ਹੋਏ ਲੋਕ ਨੇ, ਉਹ ਉਹਨਾਂ ਦੇ ਸਹਿਯੋਗ ਨਾਲ ਇੱਕ ਸਾਖਰਤਾ ਅਭਿਆਨ, ਜਿਹੜਾ ਸਾਖਰਤਾ ਅਭਿਆਨ ਆਪਾਂ ਹਿੰਦੀ 'ਚ ਕਹਿ ਦਿੰਦੇ ਹਾਂ, ਲਿਟਰੇਸੀ ਮਿਸ਼ਨ ਆਪਾਂ ਕਹਿ ਦਿੰਦੇ ਹਾਂ, ਸਾਖਰਤਾ ਅਭਿਆਨ ਕਹਿ ਦਿੰਦੇ ਹਾਂ, ਉਹਦਾ ਬੜਾ ਫਾਇਦਾ ਹੋਇਆ।
ਹਾਂ ਬਿਲਕੁਲ
ਜਿਹੜਾ ਹੁਣ ਅੱਜ ਆਪਣਾ ਸਵਾਲ ਹੈ, ਗੱਲ ਇਹ ਹੈ ਕਿ ਬੱਚਿਆਂ ਦੀ ਪੜ੍ਹਾਈ ਤੇ ਆਪਾਂ ਜ਼ੋਰ ਦਿੰਦੇ ਹਾਂ, ਲੇਕਿਨ ਬਹੁਤ ਸਾਰੇ ਸਿਆਣੇ ਬੰਦੇ ਨੇ ਕਿਹਾ ਸੀ ਕਿ ਬੱਚੇ ਤਾਂ ਪੜ੍ਹ ਹੀ ਰਹੇ ਆ, ਬੱਚਿਆਂ ਦੀ ਅੱਗੇ ਡਿਊਟੀ ਲਾਈ ਸੀ ਕਿ ਜਿਹੜੇ ਤੁਹਾਡੇ ਮਾਪੇ ਨੇ, ਦਾਦਾ ਦਾਦੀ ਨੇ, ਸਭ ਨੂੰ ਪੜ੍ਹਾਓ, ਸਭ ਨੂੰ।
ਬਿਲਕੁਲ ਸਹੀ ਗੱਲ ਹੈ ਜੀ। ਮੈਂ ਤਾਂ ਪਰਮਾਤਮਾ ਦੀ ਕਿਰਪਾ ਐਸੀ ਹੈ ਕਿ ਬਚਪਨ ਤੋਂ ਹੀ ਮੇਰੇ ਮਨ ਦੇ ਵਿੱਚ ਲੋਕ ਭਲਾਈ, ਜਨਹਿਤ, ਦੇਸ਼ ਹਿੱਤ, ਸਮਾਜ ਹਿੱਤ, ਇਹੀ ਮੇਰੇ ਰੋਮ ਰੋਮ ਦੇ ਵਿੱਚ ਵਸਿਆ ਹੋਇਆ। ਔਰ ਇਸੀ ਮਕਸਦ ਨੂੰ ਲੈ ਕੇ ਮੈਨੇ ਜਦੋਂ ਅਟਲ ਬਿਹਾਰੀ ਵਾਜਪੇਈ ਜੀ ਸੀ ਪ੍ਰਧਾਨ ਮੰਤਰੀ, ਤਾਂ ਮੈਂ ਇੱਕ ਲਿਟਰੇਸੀ ਪ੍ਰੋਜੈਕਟ ਬਣਾ ਕੇ ਉਹਨਾਂ ਨੂੰ ਭੇਜਿਆ ਸੀ।
ਹੂੰ ਹੂੰ
ਔਰ ਉਸ ਦਾ ਆਧਾਰ ਇਹ ਸੀ ਕਿ ਜਿਹੜੇ ਵੀ ਲੋਕ ਦਸਵੀਂ ਪਾਸ ਨੇ, ਬਾਰ੍ਹਵੀਂ ਪਾਸ ਨੇ, ਕਾਲਜ ਦੇ ਵਿੱਚ ਪੜ੍ਹੇ ਹੋਏ ਆ, ਯੂਨੀਵਰਸਿਟੀ 'ਚ ਪੜ੍ਹੇ ਹੋਏ ਆ ਜਾਂ ਪੜ੍ਹ ਰਹੇ ਆ, ਉਹ ਸਾਰਿਆਂ ਦਾ ਸਹਿਯੋਗ ਲੈ ਕੇ ਦੇਸ਼ ਦੇ ਵਿੱਚ ਜਿੰਨੇ ਵੀ ਐਡਲਟਸ ਹੈਗੇ ਜਿਹੜੇ ਅਨਪੜ੍ਹ ਨੇ, ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਤਾਂ ਇਹ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਉਹ ਚਲਾਈ ਜਾਵੇ।
ਹੂੰ ਹੂੰ ਹੂੰ
ਔਰ ਸਕੂਲਾਂ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ, ਔਰ ਜਿਹੜੇ ਕਾਲਜਿਸ ਦੇ ਵਿੱਚ ਨੇ, ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਨੇ, ਉਹਨਾਂ ਨੂੰ ਮੋਟੀਵੇਟ ਕੀਤਾ ਜਾਏ ਕਿ ਉਹ ਆਪਣੇ ਆਪਣੇ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ, ਮੁਹੱਲੇ ਦੇ ਵਿੱਚੋਂ, ਰਿਸ਼ਤੇਦਾਰੀ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਘੱਟੋ ਘੱਟ ਇੱਕ ਇੱਕ ਜਣਾ ਸਿਲੈਕਟ ਕਰਕੇ ਉਹਨਾਂ ਨੂੰ ਪੜ੍ਹਨਾ ਲਿਖਣਾ ਜਿਹੜਾ ਹੈਗਾ ਪੜ੍ਹਾ ਸਿਖਾਇਆ ਜਾਵੇ ਔਰ ਸਾਖਰ ਬਣਾਇਆ ਜਾਵੇ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਪੰਜ ਸਾਲ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਉਹਦੀ ਇਲਿਟਰੇਸੀ ਜਿਹੜੀ ਹੈ ਉਸ ਨੂੰ ਰਿਮੂਵ ਕੀਤਾ ਜਾ ਸਕਦਾ।
ਕੀਤਾ ਜਾ ਸਕਦਾ ਹੈ। ਅੱਛਾ, ਉਹਦੇ ਨਾਲ ਜਿਹੜੀਆਂ ਆਪਾਂ ਹੁਣ ਗੱਲਾਂ ਕਰ ਰਹੇ ਨੇ, ਬਹੁਤ ਸਾਰੇ ਲੋਕ, ਜਿਵੇਂ ਮੈਂ ਬਹੁਤ ਸਾਰੇ ਪ੍ਰੋਗਰਾਮ ਰੇਡੀਓ ਤੇ ਵੀ ਸੁਣਦਾ ਰਹਿਣਾ, ਕਿ ਆਪਾਂ ਨੂੰ ਇਹ ਨਹੀਂ ਪਤਾ ਕਿ ਰੇਹ ਕਿੰਨੀ ਛਿੜਕਣੀ ਹੈ, ਕਿਆ ਕਰਨਾ। ਦੁਕਾਨਦਾਰ ਨੂੰ ਇਹ ਹੁੰਦਾ ਮੇਰਾ ਇੱਕ ਡੱਬਾ ਨਹੀਂ ਚਾਰ ਵਿਕ ਜਾਣ। ਉਹ ਉਹ ਕਈ ਕਈ ਸਾਰੀਆਂ ਚੀਜ਼ਾਂ ਇੱਕ ਰਿਕਮੈਂਡਡ ਹੁੰਦਾ ਕਿ ਤੁਸੀਂ ਯਾਰ ਫਲਾਣਾ ਚੀਜ਼ 'ਚ ਨਮਕ ਇੰਨਾ ਹੀ ਪਾਣਾ, ਜੇ ਤੇ ਇੱਕ ਚਮਚ ਦੀ ਜਗ੍ਹਾ ਆਪਾਂ ਪੰਜ ਪਾਵਾਂਗੇ, ਉਹ ਆਪਾਂ ਉਹ ਖਾ ਕਿਵੇਂ ਲੈਣਾ, ਬੜਾ ਜ਼ਰੂਰੀ ਹੈ। ਕੀ ਕੀ ਸੁਝਾਅ ਕੀ ਹੈ, ਸੁਝਾਅ ਕੀ ਹੈ ਹੁਣ?
ਸੁਝਾਅ ਤਾਂ ਇਹ ਹੈ ਜੀ ਕਿ ਆਰਗੈਨਿਕ ਖੇਤੀ ਜਿਹੜੀ ਹੈਗੀ ਹੈ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕੀਤਾ ਜਾਵੇ।
ਹੂੰ ਹੂੰ
ਜਿਵੇਂ ਹੁਣ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ ਤਾਂ ਪੰਜਾਬ ਦੀ ਕਣਕ ਜਿਹੜੀ ਹੈਗੀ ਹੈ, ਤੁਸੀਂ ਹੈਰਾਨ ਹੋਵੋਗੇ ਇਸ ਗੱਲ ਨੂੰ ਸੁਣ ਕੇ ਕਿ ਕਿੰਨੇ ਹੀ ਕਿਸਾਨ ਜਿਹੜੇ ਹੈਗੇ ਉਹ ਖੇਤੀ ਕਰ ਰਹੇ ਨੇ, ਆਪਣੇ ਖੇਤਾਂ ਦੇ ਵਿੱਚ ਫਸਲ ਉਗਾ ਰਹੇ ਨੇ, ਕਣਕ ਉਗਾ ਰਹੇ ਨੇ।
ਹੂੰ।
ਔਰ ਮੇਰੇ ਕਈ ਐਸੇ ਸਾਥੀ ਨੇ, ਉਹਨਾਂ ਦੇ ਨਾਲ ਗੱਲ ਹੁੰਦੀ ਹੈ ਤਾਂ ਉਹ ਐਮਪੀ ਤੋਂ ਲਿਆਂਦੀ ਹੋਈ ਕਣਕ ਦਾ ਆਟਾ ਜਿਹੜਾ ਹੈਗਾ ਉਹ ਖਾਂਦੇ ਨੇ।
ਉਹ ਖਾਂਦੇ ਨੇ। ਕਾਰਨ?
ਤਾਂ ਇਸ ਦਾ ਮਤਲਬ ਕੀ ਹੈ ਕਿ ਐਮਪੀ ਦੇ ਵਿੱਚ ਇਹ ਜਿਹੜੀਆਂ ਖਾਦਾਂ ਨੇ, ਜਿਹੜਾ ਯੂਰੀਆ ਹੈ ਜਾਂ ਹੋਰ ਸਪਰੇਅ ਹੈ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਬੈਨ ਹੈ ਔਰ ਉੱਥੇ ਦੇ ਜ਼ਿਆਦਾਤਰ ਜਿਹੜੀ ਖੇਤੀ ਹੈਗੀ ਹੈ ਉਹ ਆਰਗੈਨਿਕ ਹੁੰਦੀ ਹੈ।
ਹੂੰ। ਇਹ ਇੱਕ ਇੱਕ ਚੀਜ਼ ਜਾਣਨੀ ਚਾਹਾਂਗਾ, ਇੱਕ ਚੀਜ਼ ਜਾਣਨੀ ਚਾਹਾਂਗਾ, ਜਿਹੜਾ ਐਮਪੀ ਹੈ ਉਹ ਵੀ ਇੰਡੀਆ 'ਚ ਹੈ।
ਹਾਂਜੀ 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 ਹੂੰ ਬਿਲਕੁਲ।
ਤੇ ਇੱਕ ਗੱਲ ਮੈਂ ਹੋਰ ਹੈ, ਮੈਂ ਆਪਾਂ ਬਾਅਦ 'ਚੋਂ ਕਰ ਲਾਂਗੇ। ਐਮਪੀ ਇੰਡੀਆ 'ਚ ਹੈ, ਜੇ ਐਮਪੀ 'ਚ ਬੰਦ ਹੋ ਸਕਦਾ ਤਾਂ ਫਿਰ ਹੋਰ ਪਾਸੇ ਕਿਉਂ ਨਹੀਂ?
ਬਿਲਕੁਲ। ਇਹ ਐਸਾ ਹੈ ਜੀ ਕਿ ਪਹਿਲੀ ਗੱਲ ਤਾਂ ਸਰਕਾਰਾਂ ਦਾ ਜਿਹੜਾ ਹੈਗਾ ਉਹ ਮਨੋਬਲ ਉਹ ਇੰਨਾ ਮਜ਼ਬੂਤ ਹੋਣਾ ਚਾਹੀਦਾ ਕਿ ਅਸੀਂ ਜਨਤਾ ਦੇ ਹਿੱਤ ਦੇ ਵਾਸਤੇ ਜੇ ਕਿਤੇ ਸਖਤ ਫੈਸਲੇ ਵੀ ਲੈਣੇ ਪੈਣ ਤਾਂ ਉਹ ਲੈ ਸਕਣ।
ਹੂੰ ਹੂੰ ਲੈ
ਦੂਸਰੀ ਗੱਲ ਇਹ ਹੈ ਕਿ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਜਨਤਾ ਜਿਹੜੀ ਹੈਗੀ ਉਸ ਦੀ ਆਵਾਜ਼ ਮੁੱਖ ਹੁੰਦੀ ਹੈ।
ਹੂੰ।
ਤਾਂ ਪੰਜਾਬ ਦੀ ਜਨਤਾ ਜਿਹੜੀ ਹੈਗੀ ਹੈ, ਪੰਜਾਬ ਦੇ ਜੋ ਕਿਸਾਨ ਭਰਾ ਹੈਗੇ ਆ, ਬਿਲਕੁਲ ਸਹੀ ਗੱਲ ਹੈ ਕਿ ਸਾਡੀ ਕਿਸਾਨੀ ਜਿਹੜੀ ਹੈਗੀ ਆ ਬਹੁਤ ਮਾੜੇ ਦੌਰ 'ਚੋਂ ਗੁਜ਼ਰ ਰਹੀ ਹੈ ਔਰ ਆਪਣੇ ਘਰਾਂ ਦੀ ਆਰਥਿਕ ਹਾਲਤ ਨੂੰ ਉੱਚਾ ਚੱਕਣ ਵਾਸਤੇ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਵੱਧ ਫਸਲ ਚਾਹੀਦੀ ਹੈ।
ਹੂੰ ਹੂੰ
ਲੇਕਿਨ ਜੇ ਕਿਤੇ ਸਰਕਾਰ ਜਿਹੜੀ ਹੈਗੀ, ਚਾਹੇ ਸੈਮੀਨਾਰ ਲਗਾਏ ਜਾਣ, ਚਾਹੇ ਉਹਨਾਂ ਦੇ ਟ੍ਰੇਨਿੰਗ ਕੈਂਪ ਲਗਾਏ ਜਾਣ ਕਿਸਾਨਾਂ ਦੇ, ਜਾਂ ਜਿਵੇਂ ਰੇਡੀਓ ਦੂਰਦਰਸ਼ਨ ਦੇ ਉੱਤੇ ਹੁਣ ਪ੍ਰੋਗਰਾਮ ਵੀ ਬਹੁਤ ਵਧੀਆ ਆਉਣ ਲੱਗ ਗਏ ਆ ਖੇਤੀ ਦੇ ਨਾਲ ਸੰਬੰਧਿਤ, ਤਾਂ ਇਹ ਚੀਜ਼ ਦੇ ਉੱਤੇ ਚਾਨਣਾ ਪਾਇਆ ਜਾਏ ਕਿ ਖੇਤ ਦੇ ਵਿੱਚ ਜੇ ਆਪਾਂ ਮੰਨ ਲਓ ਕਿ ਦਵਾਈਆਂ ਦਾ ਛਿੜਕਾਅ ਅਨਨੈਸੈਸਰੀ ਨਹੀਂ ਕਰਦੇ।
ਹੂੰ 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 ਹੂੰ
ਦੇਖੋ, ਜਿਹੜਾ ਜ਼ਰੂਰੀ ਹੈ ਉਹ ਤਾਂ ਕਰਨਾ ਹੀ ਪੈਂਦਾ, ਲੇਕਿਨ ਜਿਹੜਾ ਅਨਨੈਸੈਸਰੀ ਬਹੁਤ ਜ਼ਿਆਦਾ ਝਾੜ ਲੈਣ ਵਾਸਤੇ ਆਪਾਂ ਕਰਦੇ ਹਾਂ, ਤਾਂ ਉਸ ਦੀ ਜਗ੍ਹਾ ਦੇ ਉੱਤੇ ਜੇ ਆਪਾਂ ਥੋੜਾ ਜਿਹਾ ਸਿਸਟਮੈਟਿਕ ਕਰੀਏ ਜਾਂ ਜੇ ਖਾਦਾਂ ਹੈਗੀਆਂ ਤਾਂ ਆਰਗੈਨਿਕ ਤਿਆਰ ਕਰੀਏ।
ਹੂੰ
ਬਿਲਕੁਲ ਸਹੀ ਗੱਲ ਹੈ ਜੀ ਕਿ ਜਦੋਂ ਤੱਕ ਪੂਰੀ ਟ੍ਰੇਨਿੰਗ ਨਹੀਂ ਹੋਏਗੀ ਉਦੋਂ ਤੱਕ ਬਹੁਤ ਮੁਸ਼ਕਿਲ ਹੋਏਗਾ।
ਹੂੰ ਹੂੰ
ਤਾਂ ਉਹ ਟ੍ਰੇਨਿੰਗ ਜਿਹੜੀ ਹੈਗੀ ਸਾਡੇ ਕਿਸਾਨ ਭਰਾਵਾਂ ਦੀ ਵੀ ਹੋਣੀ ਚਾਹੀਦੀ ਹੈ, ਸਾਡੇ ਜਿਹੜੇ ਕਿਸਾਨ ਬਜ਼ੁਰਗ ਨੇ ਉਹਨਾਂ ਦੀ ਵੀ ਹੋਣੀ ਚਾਹੀਦੀ ਹੈ। ਔਰ ਵੈਸੇ ਮੈਂ ਦੇਖਿਆ ਕਿ ਹੁਣੇ ਅੱਜ ਸਵੇਰੇ ਮੈਂ ਮਿਲਿਆ ਸੀਗਾ ਕਿਸਾਨ ਭਰਾ, ਦੋ ਨੌਜਵਾਨ ਸੀ, ਉਹਨਾਂ ਦੇ ਨਾਲ ਗੱਲਬਾਤ ਹੋਈ ਤਾਂ ਉਹ ਕਹਿੰਦੇ ਅਸੀਂ ਆਪਣੇ ਖੇਤਾਂ ਦੇ ਵਿੱਚ ਪੂਰੀ ਆਰਗੈਨਿਕ ਖੇਤੀ ਕਰ ਰਹੇ ਹਾਂ ਔਰ ਆਟਾ ਵੀ ਜਿਹੜਾ ਹੈਗਾ ਮਾਰਕੀਟ ਨਾਲੋਂ ਦੁੱਗਣੇ ਰੇਟ ਦੇ ਉੱਤੇ ਦੇ ਰਹੇ ਹਾਂ, ਲੇਕਿਨ ਉਹਦੇ ਬਾਵਜੂਦ ਕਿਉਂਕਿ ਉਹ ਆਰਗੈਨਿਕ ਹੈ ਤਾਂ ਉਸ ਨੂੰ ਹਰ ਬੰਦਾ ਜਿਹੜਾ ਹੈਗਾ ਉਹ ਪਸੰਦ ਕਰ ਰਿਹਾ।
ਹੂੰ ਹੂੰ
ਤਾਂ ਕਹਿਣ ਦਾ ਕਹਿ
ਜਿਹੜਾ ਜਿਹੜਾ ਕੋਈ ਜਿਹੜਾ ਕੋਈ ਛਿੜਕਾਅ ਵੀ ਉਹਦੇ ਤੇ ਹੋ ਰਿਹਾ ਉਹ ਵੀ ਆਰਗੈਨਿਕ।
ਹਾਂ, ਉਹਨਾਂ ਨੇ ਇੱਕ ਦੇਖੋ ਗੱਲ ਦੱਸੀ, ਉਹ ਕਹਿੰਦੇ ਜੀ ਅਸੀਂ ਜਿਹੜੀ ਹੈਗੀ ਹੈ ਖੇਤਾਂ ਦੇ ਵਿੱਚ ਜੇ ਫਸਲਾਂ ਦੇ ਉੱਤੇ ਛਿੜਕਾਅ ਵੀ ਕਰਦੇ ਹਾਂ ਤਾਂ ਸਾਡੇ ਘਰ ਦੀ ਹੀ ਲੱਸੀ ਜਿਹੜੀ ਹੈਗੀ ਹੈ ਉਸ ਨੂੰ ਪ੍ਰੀਜ਼ਰਵ ਕਰਕੇ ਸਾਲ ਦੋ ਸਾਲ ਉਸ ਨੂੰ ਹੀ ਦਵਾਈ ਦਾ ਰੂਪ ਦੇ ਕੇ ਉਹਦੇ ਵਿੱਚ ਹੀ ਕਰੇਲੇ, ਉਹਦੇ ਵਿੱਚ ਹੀ ਨਿੰਮ ਉਹ ਪਾ ਕੇ ਅਸੀਂ ਉਹ ਚੀਜ਼ ਤਿਆਰ ਕਰਦੇ ਹਾਂ।
ਹਾਂ ਹੂੰ
ਉਹ ਸਪਰੇਅ ਜਿਹੜਾ ਹੈਗਾ ਉਹ ਆਰਗੈਨਿਕ ਹੈ, ਉਹਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈ ਔਰ ਫਸਲਾਂ ਵੀ ਕਹਿੰਦੇ ਬਹੁਤ ਅੱਛੀਆਂ ਹੋ ਰਹੀਆਂ ਨੇ।
ਹੂੰ ਮਤਲਬ ਤੁਹਾਡੇ ਕਹਿਣ ਦਾ ਇਹ ਹੈ ਵੀ ਕਿਤੇ ਨਾ ਕਿਤੇ ਅ, ਜਿਹੜਾ ਸਟੈਪ ਹੈ ਆਪਾਂ ਨੂੰ ਚੱਕਣਾ ਪਏਗਾ ਕਿਸਾਨਾਂ ਨੂੰ ਖੁਦ। ਜੇ ਜੇ ਮੰਨ ਲਓ ਤੁਹਾਡਾ ਖੇਤ ਹੈ, ਤੁਹਾਡੇ ਕੋਲ ਜਿੰਨੀ ਜਿੰਨੀ ਵੀ ਤੁਹਾਡੇ ਕੋਲ ਜ਼ਮੀਨ ਹੈ, ਜੇ ਤੁਸੀਂ ਚਾਹੋ ਕਿ ਮੈਂ ਆਪਣੇ ਖੇਤ 'ਚ ਆਰਗੈਨਿਕ ਖੇਤੀ ਕਰਨੀ ਹੈ ਜਾਂ ਆਪਾਂ ਜੀਰੀ ਦੀ ਜਗ੍ਹਾ ਜਾਂ ਕੋਈ ਦੋ ਫਸਲਾਂ ਹੋਰ ਲੈਣੀ ਹੈ ਵੀ ਪਾਣੀ ਦਾ ਜਿਹੜਾ ਅ, ਜ਼ਮੀਨੀ ਪਾਣੀ ਦਾ ਸਤਰ ਜਿਹੜਾ ਬਣਿਆ ਰਵੇ, ਤਾਂ ਉਸ 'ਚ ਮੁਸ਼ਕਲ ਤਾਂ ਕੋਈ ਹੈ ਨਹੀਂ। ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ?
ਇਹ ਤਾਂ ਜੀ ਬਿਲਕੁਲ ਸਾਨੂੰ ਜਿਹੜਾ ਹੈਗਾ ਖਾਸ ਤੌਰ ਦੇ ਉੱਤੇ ਸਾਨੂੰ ਪੰਜਾਬ ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇਸ ਬਾਰੇ ਸੋਚਣਾ ਪਏਗਾ ਕਿ ਦੂਸਰੀਆਂ ਫਸਲਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਵੀ ਪੂਰੀ ਗੌਰ ਕਰਨੀ ਪਏਗੀ, ਤਾਂ ਕਿਤੇ ਜਿਹੜਾ ਸਾਡਾ ਜ਼ਮੀਨ ਦੇ ਨਿਚਲਾ ਪਾਣੀ ਦਾ ਸਤਰ ਜੋ ਬਹੁਤ ਹੀ ਜ਼ਿਆਦਾ ਮਤਲਬ ਸੈਂਕੜੋਂ ਫੁੱਟ ਨੀਚੇ ਤੱਕ ਪਹੁੰਚਦਾ ਜਾ ਰਿਹਾ ਹੈ, ਔਰ ਕਈ ਜਗ੍ਹਾ ਦੇ ਉੱਤੇ ਤਾਂ ਐਸਾ ਮਤਲਬ ਬਲੈਕ ਆਊਟ ਟਾਈਪ ਸਿਲਸਿਲਾ ਹੋਣ ਵਾਲਾ ਕਿ ਉੱਥੇ ਪਾਣੀ ਰਿਹਾ ਹੀ ਨਹੀਂ ਜ਼ਮੀਨ ਦੇ ਨੀਚੇ, ਠੀਕ ਹੈ ਨਾ?
ਪਾਣੀ ਰਿਹਾ ਹੀ ਨਹੀਂ ਜ਼ਮੀਨ 'ਚ। ਬਿਲਕੁਲ।
ਤਾਂ ਇਹ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਬਹੁਤ ਕੁਝ ਸੋਚਣਾ ਪਏਗਾ, ਬਹੁਤ ਕੁਝ ਕਰਨਾ ਪਏਗਾ, ਔਰ ਕੱਲੀਆਂ ਸਰਕਾਰਾਂ ਤੇ ਨਹੀਂ ਛੱਡਿਆ ਜਾ ਸਕਦਾ। ਇਹਦੇ ਵਿੱਚ ਜਨਤਾ ਨੂੰ ਬਰਾਬਰ ਦਾ ਹਿੱਸੇਦਾਰ ਬਣ ਕੇ ਆਪਣੇ ਪੰਜਾਬ ਨੂੰ ਬਚਾਉਣਾ ਪਏਗਾ, ਆਪਣੇ ਜਿਹੜੀ ਆਉਣ ਵਾਲੀਆਂ ਨਸਲਾਂ ਹੈ ਉਹਨਾਂ ਨੂੰ ਬਚਾਉਣਾ ਪਏਗਾ।
ਉਹਨਾਂ ਨੂੰ ਬਚਾਉਣਾ ਪਏਗਾ। ਬਹੁਤ ਬਹੁਤ ਸ਼ੁਕਰੀਆ ਭਾਰਤੀ ਜੀ, thank you.
ਧੰਨਵਾਦ ਜੀ, ਧੰਨਵਾਦ।
ਔਰ ਔਰ ਦਰਸ਼ਕੋ, ਅਜਿਹੇ ਹੀ ਕੁਝ ਖਾਸ ਵੀਡੀਓ ਲੈ ਕੇ ਤੁਹਾਡੇ ਨਾਲ ਮੁਲਾਕਾਤ ਹੁੰਦੀ ਰਹੇਗੀ। ਹੁਣ ਮੈਨੂੰ ਰਾਜੇਸ਼ ਪੁਰੀ ਨੂੰ ਦਿਓ ਇਜਾਜ਼ਤ।